ਅੰਮ੍ਰਿਤਸਰ ਚ ਬੀਤੇ ਦਿਨ ਹੀ ਹੋਏ ਗੋਲੀਕਾਂਡ 'ਚ ਪੁਲਿਸ ਦੀ ਵੱਡੀ ਕਾਰਵਾਈ, adcp ਪ੍ਰਭਜੋਤ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ।
ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਜਿਹੜਾ ਕੱਲ ਰੀਸੈਂਟਲੀ ਕੇਸ ਹੋਇਆ ਸੀਗਾ, ਜਿਹਦੇ ਵਿੱਚ ਕਾਫੀ ਜਿਹੜੀ ਸੈਂਸੇਸ਼ਨਲ ਖਬਰਾਂ ਜਿਹੜੀਆਂ ਸੀਗੀਆਂ ਪ੍ਰੈਸ ਤੋਂ ਲੱਗੀਆਂ ਸੀਗੀਆਂ, ਇਸ ਦੇ ਵਿੱਚ ਅਸੀਂ ਬ੍ਰੇਕ ਥਰੂ ਕੀਤੀ ਹੈਗੀ ਹੈ। ਇਹ ਮੁਕੱਦਮਾ ਨੰਬਰ ਵੀਹ ਹੈਗਾ, ਤਿੰਨ ਸੌ ਸੱਤ ਦੇ ਚੌਂਤੀ ਆਈਪੀਸੀ ਦੇ ਆਰਮਜ਼ ਐਕਟ ਦੇ ਤਹਿਤ ਅਸੀਂ ਜਿਹੜਾ ਸੀਗਾ ਦਰਜ ਕੀਤਾ। ਗੁਰਕੀਰਤ ਸਿੰਘ ਜਿਹੜਾ ਇੰਜਰਡ ਸੀਗਾ, ਅ, ਮਜੀਠਾ ਰੋਡ ਦੇ ਵਿੱਚ ਹੋਇਆ ਸੀਗਾ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਅੰਕੁਸ਼ ਪੁੱਤਰ ਜਿਹੜਾ ਹੈਗਾ ਹੈਗਾ ਰਾਜਕੁਮਾਰ, ਇਹਨੂੰ ਜਿਹੜਾ ਹੈਗਾ ਫੜ ਲਿਆ, ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੇ ਘਰ ਜਿਹੜਾ ਨੇ ਇੱਟਾਂ ਰੋੜਾਂ ਮਾਰੀਆਂ ਸੀਗੀਆਂ, ਉਹਨਾਂ ਵੀ ਬੰਦੇ ਜਿਹੜੇ ਸੀਗੇ ਉਹ ਵੀ ਫੜ ਲਏ ਹੈਗੇ ਨੇ। ਕ੍ਰਾਸ ਕੇਸ ਦੇ ਵਿੱਚ ਉਹ ਵੀ ਜਿਹੜੇ ਹੈਗੇ ਆ ਰੋਹਨ ਤੇ ਸ਼ਹਿਜ਼ਾਦ ਜਿਹੜੇ ਹੈਗੇ ਆ, ਦੋਨੇ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ ਗਏ।
ਸਰ, ਅਸੀਂ ਚਾਹਾਂਗੇ ਇੱਕ ਵਾਰੀ ਵਿਸਥਾਰ ਚ ਦੱਸ ਦਿਓ ਕਿ ਹੋਇਆ ਕੀ ਸੀਗਾ।
ਵਿਸਥਾਰ ਦੇ ਵਿੱਚ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀਗੀ ਕਿ ਜਿਹੜਾ ਆਪਣਾ ਅੰਕੁਸ਼ ਹੈਗਾ, ਇਹਨਾਂ ਨੇ ਰਿਪੋਰਟ ਕੀਤੀ ਸੀਗੀ ਸਾਡੇ ਘਰ ਦੇ ਉੱਤੇ ਜਿਹੜੇ ਕਈ ਲੋਕਾਂ ਨੇ ਹਮਲਾ ਕੀਤਾ।
ਇਲਾਕਾ ਕਿਹੜਾ?
ਇਲਾਕਾ ਜਿਹੜਾ ਹੈਗਾ ਆਪਣਾ ਕੁੰਡੇ ਕੁੰਡਿਆਂ ਵਾਲਾ ਖੂਹ ਜਿਹੜਾ ਹੈਗਾ ਮਜ- ਆਪਣੇ ਮਜੀਠਾ ਰੋਡ ਅਠਾਸੀ ਫੁੱਟ ਦੇ ਉੱਤੇ ਪੈਂਦਾ ਹੈਗਾ।
ਜੀ।
ਉੱਥੇ ਇਨ- ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕਿ ਸਾਡੇ ਘਰ ਪੈ ਗਏ। ਮੈਂ ਉਦੋਂ ਵੀ ਮੌਕੇ ਤੇ ਜਾ ਕੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਸੀਗੀ ਕਿ ਇਹ ਤੇ ਬਹੁਤ ਜਲਦੀ ਹੈਗਾ ਹਜੇ, ਕਿਉਂਕਿ ਸਾਨੂੰ ਉੱਥੇ ਮੌਕੇ ਦੇ ਹਾਲਾਤ ਦੇ ਮੁਤਾਬਕ ਜਿਹੜਾ ਸੀਗਾ ਔਰ ਵੈਰੀਫਿਕੇਸ਼ਨ ਜੋ ਗੱਲਾਂ ਦੱਸ ਰਹੇ ਸੀਗੇ ਉਹ ਮੌਕੇ ਤੋਂ ਵੈਰੀਫਾਈ ਨਹੀਂ ਸੀ ਹੋ ਰਹੀਆਂ। ਸੋ ਸਾਨੂੰ ਲੱਗ ਰਿਹਾ ਸੀ ਕਿਤੇ ਨਾ ਕਿਤੇ ਵੀ ਇਹ ਜਿਹੜੀ ਕਹਾਣੀ ਜਿਹੜੀ ਹੈਗੀ ਆ ਹੋਰ ਕਿਸੇ ਪਾਸੇ ਨੂੰ। ਸੋ ਇਸ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਜਿਹੜੀ ਹੈ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ, ਹੋਰ ਵੀ ਲੋਕਲ ਇਨਫੋਰਮੇਸ਼ਨ ਉੱਥੋਂ ਗੈਦਰ ਕੀਤੀ ਔਰ ਟੈਕਨੀਕਲ ਅਸਿਸਟੈਂਸ ਦੇ ਨਾਲ ਅਸੀਂ ਇਸ ਜਿਹੜੀ ਸੀਗੀ ਆ ਕੇਸ ਨੂੰ ਬੜੀ ਛੇਤੀ ਜਿਹੜਾ ਹੈਗਾ ਆ ਉਹ ਆਪਣਾ ਇਸ ਕਨਕਲੂਜਨ ਤੇ ਨਿਕਲ ਗਏ ਕਿ ਇਹ ਜਿਹੜਾ ਹੈਗਾ ਜਿਹੜਾ ਇਹਨਾਂ ਨੇ ਗਾ- ਕਹਾਣੀ ਦੱਸੀ ਹੈਗੀ ਆ, ਇਹ ਕਹਾਣੀ ਕੁਝ ਹੋਰ ਹੈਗੀ ਆ। ਸੋ ਕਹਾਣੀ ਜਿਹੜੀ ਸੀਗਾ, ਜਿਹੜਾ ਇੰਜਰਡ ਬੰਦਾ ਸੀਗਾ ਉਹ ਜਿਹੜਾ ਅੰਕੁਸ਼ ਹੁਣਾਂ ਵੱਲੋਂ ਕੀਤਾ ਗਿਆ, ਜਦ ਕਿ ਅੰਕੁਸ਼ ਹੁਣੀ ਆਪਣੇ ਆਪ ਨੂੰ ਦੱਸ ਰਹੇ ਕਿ ਸਾਡੇ ਘਰ ਆ ਕੇ ਪਏ ਨੇ, ਜਦ ਕਿ ਜਿਹੜਾ ਇੰਜਰਡ ਬੰਦਾ ਹੈਗਾ ਇਹ ਅੰਕੁਸ਼ ਹੁਣਾਂ ਦੀ ਪਾਰਟੀ ਵੱਲੋਂ ਹੀ ਕੀਤਾ ਗਿਆ ਸੀਗਾ। ਨਾਲ ਇਹਨਾਂ ਦੇ ਵਿੱਚ ਇੱਕ ਹੋਰ ਮ- ਅ, ਬੰਦਾ ਜਿਹੜਾ ਹੈਗਾ ਆ, ਉਹਦਾ ਮੈਂ ਨਾਂ ਨਹੀਂ ਡਿਸਕਲੋਜ਼ ਕਰ ਸਕਦਾ ਕਿਉਂਕਿ ਸਾਡੀਆਂ ਰੇਡਿੰਗ ਪਾਰਟੀਆਂ ਗਈਆਂ ਹੋਈਆਂ, ਸਾਡਾ ਕੇਸ ਖਰਾਬ ਹੋਏਗਾ ਉਹਦੇ ਨਾਲ। ਉਹਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਤੇ ਜਿਹੜਾ ਦੂਸਰਾ ਇਹਨਾਂ ਜਿਹੜੇ ਘਰ ਦੇ ਜਿਹੜਾ ਇਹਨਾਂ ਨੇ ਆ ਕੇ ਤੋੜ ਫੋੜ ਕੀਤੀ ਸੀ, ਉਹ ਵੀ ਬੰਦੇ ਜਿਹੜੇ ਆ ਕ੍ਰਾਸ ਕੇਸ ਦੇ ਵਿੱਚ ਗ੍ਰਿਫਤਾਰ ਕਰ ਲਏ।
ਸਰ, ਇਹਨਾਂ ਨੇ ਆਪ ਹੀ ਆਪਣੇ ਤੇ ਹਮਲਾ ਕਰਾਇਆ ਸੀ?
ਨਹੀਂ, ਆਪ ਨਹੀਂ ਸੀ ਕਰਵਾਇਆ ਇਹਨਾਂ ਨੇ ਹਮਲਾ, ਬਟ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਸਟਾਰਟਿੰਗ 'ਚ ਸਟਾਰਟਿੰਗ 'ਚ ਇਨਫੋਰਮੇਸ਼ਨ ਦਿੱਤੀ, ਉਹ ਇਨਫੋਰਮੇਸ਼ਨ ਇਸ ਬਿਹਾਫ ਨਾਲ ਦਿੱਤੀ ਕਿ ਇਹਨਾਂ ਇਹ ਲੱਗ ਰਹੇ ਸੀ ਕਿ ਇਹ ਵਿਕਟਮ ਹੈਗੇ ਨੇ, ਜਦ ਕਿ ਇਹ ਜਿਹੜੇ ਹੈਗੇ ਨੇ ਇਸ ਕੇਸ ਦੇ ਵਿੱਚ ਜਿਹੜੇ ਹੈਗੇ ਨੇ ਅਕਿਊਜ਼ਡ ਨੇ। ਆਪਣੇ ਆਪ ਨੂੰ ਅਕਿਊਜ਼ ਨੇ ਪਹਿਲਾਂ ਬੁਲਾ ਕੇ ਆਪਣੇ ਆਪ ਨੂੰ ਪਹਿਲਾਂ ਇਨਫੋਰਮੇਸ਼ਨ ਦੇ ਕੇ ਇਹ ਕੋਸ਼ਿਸ਼ ਕਰਨ ਦੀ ਸਾਬਤ ਕੀਤੀ ਕਿ ਅਸੀਂ ਵਿਕਟਮ ਹੈਗੇ ਹਾਂ, ਜਦ ਕਿ ਉਹ ਵਿਕਟਮ ਨਹੀਂ ਸੀ।
ਮਤਲਬ ਪਹਿਲਾਂ ਇਹਨਾਂ ਨੇ ਆਪ ਹੀ ਹਮਲਾ ਕੀਤਾ?
ਨਹੀਂ, ਹਮਲਾ ਦੂਜੀ ਪਾਰਟੀ ਨੇ ਕੀਤਾ, ਪਰ ਐਗਰੈਸਿਵ ਇਹ ਸੀਗੇ।
ਹੂੰ
ਐਗਰੈਸਿਵ ਜਿਹੜੇ ਸੀਗੇ ਉਹ ਇਹ ਸੀਗੇ ਜੀ।
ਗੋਲੀ ਚੱਲੀ ਸੀ ਸਰ ਕੱਲ੍ਹ ਕੋਈ?
ਗੋਲੀ ਚੱਲੀ, ਵਾਕਈ ਚੱਲੀ ਹੈ ਗੋਲੀ ਚੱਲੀ ਤਾਂ ਗੁਰਕੀਰਤ ਸਿੰਘ ਇੰਜਰਡ ਹੋਇਆ ਜੀ। ਪਰ ਗੋਲੀ ਕਿਹੜੇ ਬੰਦੇ ਵੱਲੋਂ ਚੱਲੀ ਹੈ?
ਕਿੰਨੀਆਂ ਗੋਲੀਆਂ ਚੱਲੀਆਂ
ਜਿਹਨੇ ਜਿਨ੍ਹਾਂ ਨੂੰ ਜਿਹੜੇ ਵਿਕਟਮ ਜਿਹੜੇ ਹੈਗੇ ਨੇ, ਜਿਹੜੇ ਆਪਣੇ ਆਪ ਨੂੰ ਵਿਕਟਮ ਦੱਸ ਰਹੇ ਸੀਗੇ, ਉਸ ਪਾਰਟੀ ਵੱਲੋਂ ਜਿਹੜੀ ਹੈ ਗੋਲੀ ਜਿਹੜੀ ਹੈ ਚਲਾਈ ਗਈ ਸੀ।
ਸਰ, ਉਹਨਾਂ ਨੇ ਖੋਲ ਵੀ ਦਿੱਤੇ ਫਿਰ ਚਾਰ।
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਹੈ, ਤੁਸੀਂ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜਿਹੜੀ ਵਿਕਟਮ ਪਾਰਟੀ ਆਪਣੇ ਆਪ ਨੂੰ ਤੁਹਾਨੂੰ ਵਿਕਟਮ ਦੱਸ ਰਹੀ ਸੀਗੀ, ਅੱਜ ਉਹ ਅਕਿਊਜ਼ਡ ਨੇ। ਸੋ ਕਹਾਣੀ ਜੋ ਤੁਹਾਨੂੰ ਦੱਸੀ ਗਈ ਹੈ ਉਹ ਦੂਸਰੀ ਤਰੀਕੇ ਨਾਲ ਹੈ।
ਟੋਟਲ
ਜਿਹੜਾ
ਪੁਲਿਸ ਨੂੰ ਨਹੀਂ, ਸਾਰਿਆਂ ਨੂੰ ਮੌਕੇ ਤੇ ਜਿਹੜੇ ਵੀ ਗਏ, ਜਿੰਨੇ ਵੀ ਪੱਤਰਕਾਰ, ਸਾਰਾ ਭਾਈਚਾਰਾ ਸਾਰਾ ਉੱਥੇ ਸੀਗਾ, ਉਹਨਾਂ ਨੇ ਇਸ ਤਰੀਕੇ ਨਾਲ ਪਿਕਚਰ ਜਿਹੜੀ ਸੀਗੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਹੋਈ ਆ, ਇਹ ਹੋਈ ਆ। ਬਟ ਅਲਟੀਮੇਟਲੀ ਸ਼ਾਮਾਂ ਤੱਕ ਅਸੀਂ ਇਹ ਕਨਕਲੂਜਨ ਕਰ ਲਿਆ ਸੀਗਾ ਕਿ ਇਹ ਗੱਲ ਜਿਹੜੀ ਹੈਗੀ ਅਲਟੀਮੇਟਲੀ ਇਹ ਜਿਹੜੇ ਹੈਗੇ ਨੇ ਇਹ ਕਹਾਣੀ ਹੋਰ।
ਸਰ, ਯਕਦਮ ਕੋਈ ਇਸ ਤਰ੍ਹਾਂ ਦੀ ਪਿਕਚਰ ਜਿਹੜੀ ਬਣਾਣੀ ਬਹੁਤ ਉਹ ਮੁਸ਼ਕਲ ਹੈ ਯਕਦਮ। ਕੀ ਇਹਨਾਂ ਦਾ ਪਹਿਲੇ ਪਲਾਨ ਸੀ ਕਿ ਸਾਡੇ ਤੇ ਹਮਲਾ ਹੋਏਗਾ ਤੇ ਅਸੀਂ ਇਸ ਤਰੀਕੇ ਨਾਲ ਤਿਆਰੀ ਕਰਾਂਗੇ?
ਗੱਲ ਉਹੀ ਹੈਗਾ, ਅੱਜ ਕੱਲ੍ਹ ਬਹੁਤ ਜਿਹੜਾ ਤਕਨੀਕੀ ਯੁੱਗ ਹੈਗਾ, ਬਹੁਤ ਜ਼ਿਆਦਾ ਜਿਹੜੀ ਐਡਵਾਂਸਮੈਂਟ ਹੈਗੀਆਂ ਨੇ। ਲੋਕ ਇਮੀਡੀਏਟਲੀ ਜਿਹੜੇ ਹੈਗੇ ਆ ਵਾਰਦਾਤ ਕਰਕੇ ਆਪਣੇ ਆਪ ਨੂੰ ਜਿਹੜਾ ਹੈਗਾ ਨਿਰਦੋਸ਼ ਸਾਬਤ ਕਰਨ ਦੇ ਲਈ ਇਨਫੋਰਮੇਸ਼ਨ ਪਹਿਲਾਂ ਪੁਲਿਸ ਨੂੰ ਦੇ ਕੇ ਆਪਣੇ ਬੇ- ਤਰੀਕੇ ਦੇ ਨਾਲ ਇਨਫੋਰਮੇਸ਼ਨ ਨੂੰ ਜਨਰੇਟ ਕਰਦੇ ਨੇ। ਸੋ ਉਸ ਚੀਜ਼ ਨੂੰ ਉਹਨਾਂ ਦੀ ਕੀ ਹੈਗੀ।
ਵੈਪਨ ਕਿੰਨਾ ਦਾ ਜੀ?
ਮੈਂ ਉਹੀ ਕਹਿ ਰਿਹਾ ਨਾ, ਉਹਨੂੰ ਪਾਰਟੀ ਫੰਡ ਗਏ ਹੋਏ ਨੇ। ਇੱਕ ਬੰਦਾ ਜਿਹੜਾ ਆਇਡੈਂਟੀਫਾਈ ਕਰ ਲਿਆ ਜਿਹਨੇ ਚਲਾਈ ਹੈ ਗੋਲੀ ਉਹਨੇ।
ਕਿੰਨੇ ਗਨ ਸ਼ੋਟ ਹੋਏ ਸਰ? ਕਿੰਨੇ ਗਨ ਸ਼ੋਟ ਹੋਏ ਉੱਥੇ?
ਸਾਨੂੰ ਚਾਰ ਖੋਲ ਮੌਕੇ ਤੋਂ ਮਿਲੇ।
ਤੇ ਸਰ, ਇਹਨਾਂ ਨੇ ਆਪ ਹੀ ਫਿਰ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ ਇੱਕ ਤਰ੍ਹਾਂ ਦੀ?
ਨਹੀਂ, ਗੋਲੀ ਚੱਲੀ, ਗੋਲੀ ਲੱਗ ਗਈ।
ਅੱਛਾ।
ਗੋਲੀ ਚਲਾਈ ਹੈ ਜਿਹੜੀ ਇਹਨਾਂ ਨੇ, ਉਹ ਦੂਸਰੇ ਪਾਰਟੀ ਦੇ ਲੱਗੀ।
ਸਰ, ਟੋਟਲ ਸਰ ਕਿੰਨੇ ਕਾਬੂ ਕੀਤੇ, ਕਿੰਨੇ?
ਟੋਟਲ ਹੁਣ ਤੱਕ ਜਿਹੜੇ ਹੈਗੇ ਆ, ਜਿਹੜੇ ਇੱਕ ਜਿਹੜਾ ਇੰਜਰਡ ਹੈਗਾ ਉਹ ਤੇ ਦੋ ਹੋਰ, ਇੱਕ ਪਾਸਿਓਂ ਤਿੰਨ ਬੰਦੇ ਫੜੇ ਗਏ ਹੈਗੇ ਨੇ ਤੇ ਇੱਕ ਪਾਸਿਓਂ ਇੱਕ ਬੰਦਾ।
ਇਹਨਾਂ ਦੋਨਾਂ ਪਾਰਟੀਆਂ ਤੇ ਪਹਿਲਾਂ ਕੋਈ ਇਸ ਤਰ੍ਹਾਂ ਦੇ ਹੈਗੇ?
ਪਹਿਲਾਂ ਇਹਨਾਂ ਦੇ ਪਰਚੇ ਸੀਗੇ, ਆਪਸ ਦੇ ਵਿੱਚ ਇਹਨਾਂ ਦੀ ਰੰਜਿਸ਼ਬਾਜੀ ਸੀ।
ਹੁਣ ਦੋਨਾਂ ਪਾਰਟੀਆਂ ਦੇ ਪਰਚਾ ਦਰਜ ਕੀਤਾ ਗਿਆ ਇੱਕ ਤਰ੍ਹਾਂ ਦਾ?
ਕ੍ਰਾਸ ਕੇਸ ਉਹੀ ਹੁੰਦਾ ਜੀ।
ਦੋਨੋਂ ਪਾਰਟੀਆਂ।
ਜਿਹੜਾ ਐਗਰੈਸਿਵ ਸੀਗਾ ਉਹਦੇ ਤੇ ਜਿਹੜਾ ਹੈਗਾ ਆ ਪਹਿਲਾਂ ਉਹਨੂੰ ਜਿਹੜਾ ਹੈ।
ਜਿਹੜਾ ਫੱਟਰ ਹੋਇਆ ਉਹਦੇ ਤੇ ਵੀ ਪਰਚਾ ਦਰਜ ਕੀਤਾ ਗਿਆ?
ਲੱਕੀ।
ਨਹੀਂ, ਜਿਹੜਾ ਜਿਹਨੇ ਜਿਹਦਾ ਜੋ ਜੋ ਰੋਲ ਹੈਗਾ, ਮੈਂ ਫੱਟੜ ਵਾਲੇ ਨੂੰ ਨਹੀਂ ਕਹਿ ਰਿਹਾ, ਮੈਂ ਜਿਹਦਾ ਜੋ ਜੋ ਰੋਲ ਹੈਗਾ ਜੀ ਜੀ
ਜਿਹਦਾ ਸਾਰਿਆਂ ਦਾ ਜਿੰਨੇ ਵੀ।
ਸਰ, ਇੱਕ ਮਿੰਟ ਲੱਕੀ।
ਤੇ ਰੰਜਿਸ਼ ਇਹਨਾਂ ਦੀ ਵੈਸੇ ਚੱਲ ਕੀ ਰਹੀ ਹੈ ਵੈਸੇ
ਉਹ ਪੁੱਛ ਕੱਲ ਬਾਰੇ।
ਸਰ, ਇਹਨਾਂ ਦੀ ਰੰਜਿਸ਼ ਚੱਲ ਕੀ ਰਹੀ ਹੈ ਆਪਸ ਦੇ ਵਿੱਚ?
ਥੋੜੀ ਜਿਹੀ ਪਰਸਨਲ ਹੈਗੀ ਆ, ਉਹ ਮੈਂ ਓਪਨਲੀ ਨਹੀਂ ਡਿਸਕਲੋਜ਼ ਕਰ। ਠੀਕ ਹੈ ਜੀ।